ਅਮਰੀਕਾ ਤੋਂ ਦੇਸ਼ ਨਿਕਾਲੇ ਦੇ ਵਿੱਚ ਬਹੁਤ ਸਾਰੇ ਪੰਜਾਬੀ ਅਤੇ ਹੋਰ ਭਾਰਤੀ ਭਾਰਤ ਅਤੇ ਪੰਜਾਬ ਪਹੁੰਚ ਚੁੱਕੇ ਨੇ ਤੇ ਰੌਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ ਹੱਡ ਬੀਤੀਆਂ ਸੁਣਾ ਰਹੇ ਨੇ। ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਭਾਰਤੀਆਂ ਦਾ ਜਹਾਜ਼ ਬੀਤੇ ਦਿਨੀ ਅੰਮ੍ਰਿਤਸਰ ਏਅਰਵੇਸ ਤੇ ਪਹੁੰਚਿਆ ਸੀ, ਜਿਸ ਦੇ ਵਿੱਚ ਤੀਹ ਪੰਜਾਬ ਨਾਲ ਸੰਬੰਧਿਤ ਵਿਅਕਤੀ ਵੀ ਸੀ। ਦੇਸ਼ ਨਿਕਾਲਾ ਦਿੱਤੇ ਗਏ ਨੌਜਵਾਨਾਂ ਦੇ ਵਿੱਚੋਂ ਨਾਭਾ ਬਲਾਕ ਦੇ ਪਿੰਡ ਕਿਸ਼ਨਗੜ੍ਹ ਦੇ ਰਹਿਣ ਵਾਲੇ ਚੁਤਾਲੀ ਵਰ੍ਹਿਆਂ ਦੇ ਗੁਰਵਿੰਦਰ ਸਿੰਘ ਵੀ ਸ਼ਾਮਲ ਸਨ। ਗੁਰਵਿੰਦਰ ਸਿੰਘ ਦੀ ਦਾਸਤਾਂ ਸੁਣ ਕੇ ਤੁਹਾਡੇ ਵੀ ਹੰਝੂ ਨਿਕਲ ਸਕਦੇ ਐ, ਕਿਉਂਕਿ ਗੁਰਵਿੰਦਰ ਸਿੰਘ ਪਿਛਲੇ ਅੱਠ ਮਹੀਨਿਆਂ ਤੋਂ ਜੰਗਲਾਂ ਵਿੱਚ ਡੌਂਕੀ ਦੇ ਰਸਤੇ ਨੌ ਦਿਨ ਪਹਿਲਾਂ ਹੀ ਅਮਰੀਕਾ ਪਹੁੰਚਿਆ ਸੀ ਅਤੇ ਅਮਰੀਕਾ ਪੁਲਿਸ ਨੇ ਉੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਹੱਥਾਂ ਵਿੱਚ ਹੱਥਕੜੀਆਂ ਅਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਉਸ ਨੂੰ ਜਹਾਜ਼ ਚਾੜ੍ਹ ਦਿੱਤਾ ਸੀ। ਉਸਨੇ ਦੱਸਿਆ ਕਿ ਪੰਤਾਲੀ ਲੱਖ ਰੁਪਏ ਦਾ ਕਰਜ਼ਾ ਲੈ ਕੇ ਗਿਆ ਸੀ ਅਤੇ ਇਸ ਨੂੰ ਲੈ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਘਰ ਦੇ ਵਿੱਚ ਸਿਰਫ ਗੁਰਵਿੰਦਰ ਸਿੰਘ ਹੀ ਕਮਾਊ ਦੱਸਿਆ ਜਾਂਦਾ ਹੈ। ਪੀੜਤ ਦੇ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ। ਨਾਭਾ ਬਲਾਕ ਦਾ ਇਹ ਪਿੰਡ ਹੈ ਕਿਸ਼ਨਗੜ੍ਹ ਗੁਰਥਲੀ, ਉੱਥੋਂ ਦਾ ਰਹਿਣ ਵਾਲਾ ਚੁਤਾਲੀ ਸਾਲਾ ਗੁਰਵਿੰਦਰ ਸਿੰਘ, ਉਹ ਵੀ ਡਿਪੋਰਟ ਕੀਤਾ ਗਿਆ ਹੈ। ਪਿੰਡ ਆਉਣ ਤੇ ਕਿਸ਼ਨਗੜ੍ਹ ਗੁਰਥਲੀ ਪਹੁੰਚੇ ਗੁਰਵਿੰਦਰ ਸਿੰਘ ਨੇ ਆਪਣੀ ਹੱਡ ਬੀਤੀ ਸੁਣਾਈ ਹੈ ਕਿ ਉਹਦੇ ਨਾਲ ਕਿਵੇਂ ਕੀ ਕੁਝ ਵਾਪਰਿਆ। ਗੁਰਵਿੰਦਰ ਸਿੰਘ ਦੇ ਦੱਸਣ ਅਨੁਸਾਰ ਪੰਤਾਲੀ ਲੱਖ ਰੁਪਏ ਕਰਜ਼ੇ ਦੀ ਪੰਡ ਚੁੱਕ ਕੇ ਉਸਨੇ ਵਿਦੇਸ਼ੀ ਧਰਤੀ ਅਮਰੀਕਾ ਨੂੰ ਚੁਣਿਆ ਸੀ। ਗੁਰਵਿੰਦਰ ਸਿੰਘ ਨੇ ਏਜੰਟ ਦੇ ਕਹੇ ਤੇ ਉਸ ਨੂੰ ਪੰਤਾਲੀ ਲੱਖ ਰੁਪਏ ਦਿੱਤੇ ਅਤੇ ਏਜੰਟ ਨੇ ਉਸ ਨੂੰ ਭਰੋਸਾ ਦਿੱਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਉਸ ਨੂੰ ਅਮਰੀਕਾ ਪੁੱਜਦਾ ਕਰ ਦੇਵੇਗਾ, ਪਰ ਉਸਨੇ ਡੌਂਕੀ ਦੇ ਰਾਹੀਂ ਉਸ ਨੂੰ ਅਮਰੀਕਾ ਭੇਜਿਆ। ਦਿੱਲੀ ਦਾ ਏਜੰਟ ਹੈ ਜਿਸ ਨੇ ਉਸ ਤੋਂ ਪੰਤਾਲੀ ਲੱਖ ਰੁਪਏ ਲਏ। ਜਦੋਂ ਉਹ ਲਗਭਗ ਨੌ ਦਿਨ ਪਹਿਲਾਂ ਅਮਰੀਕਾ ਪੁੱਜਾ ਤਾਂ ਅਮਰੀਕਾ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਅਤੇ ਬੀਤੇ ਦਿਨੀ ਉਹ ਆਪਣੇ ਘਰ ਪਹੁੰਚਿਆ ਸੀ ਤਾਂ ਪਰਿਵਾਰ ਵਾਲੇ ਵੀ ਹੈਰਾਨ ਰਹਿ ਗਏ। ਜਦੋਂ ਉਸਨੇ ਪਰਿਵਾਰ ਨੂੰ ਆਪਣੀ ਹੱਡ ਬੀਤੀ ਸੁਣਾਈ ਤਾਂ ਸਾਰਿਆਂ ਦੇ ਅੱਖਾਂ ਵਿੱਚ ਹੰਝੂ ਆ ਗਏ ਅਤੇ ਅੱਥਰੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ, ਕਿਉਂਕਿ ਇੱਕ ਪਾਸੇ ਕਰਜ਼ੇ ਦੀ ਪੰਡ ਨੇ ਉਹਨਾਂ ਦੀ ਨੀਂਦ ਹਰਾਮ ਕੀਤੀ ਹੋਈ ਹੈ, ਕਿਉਂਕਿ ਪੰਤਾਲੀ ਲੱਖ ਰੁਪਏ ਦਾ ਕਰਜ਼ਾ ਘਰ ਤੇ ਚੜ੍ਹ ਚੁੱਕਿਆ ਹੈ। ਇਸ ਮੌਕੇ ਤੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦੀ ਪਤਨੀ ਅਤੇ ਉਸ ਦੀ ਸੱਸ ਜਸਵਿੰਦਰ ਕੌਰ ਨੇ ਕਿਹਾ ਕਿ ਪਿਛਲੇ ਅੱਠ ਮਹੀਨਿਆਂ ਤੋਂ ਅਸੀਂ ਬਹੁਤ ਪਰੇਸ਼ਾਨ ਸੀ। ਸਿਰਫ ਅੱਠ ਮਹੀਨਿਆਂ ਵਿੱਚ ਦੋ ਵਾਰ ਫੋਨ ਤੇ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਫੋਨ ਲਗਾਤਾਰ ਬੰਦ ਆ ਰਿਹਾ ਸੀ, ਕਿਉਂਕਿ ਸਾਨੂੰ ਉਮੀਦ ਸੀ ਕਿ ਗੁਰਵਿੰਦਰ ਸਿੰਘ ਅਮਰੀਕਾ ਜਾ ਕੇ ਵਧੀਆ ਪਾਲਣ ਪੋਸ਼ਣ ਕਰੇਗਾ, ਕਿਉਂਕਿ ਸਾਡੇ ਦੋ ਬੱਚੇ ਐ ਅਤੇ ਘਰ ਵਿੱਚ ਕਮਾਊ ਸਿਰਫ ਗੁਰਵਿੰਦਰ ਸਿੰਘ ਹੀ ਸੀ। ਇੱਕ ਪਾਸੇ ਕਰਜ਼ੇ ਦੀ ਪੰਡ ਹੈ ਤੇ ਦੂਸਰੀ ਸਾਨੂੰ ਚਿੰਤਾ ਇਹ ਕਿ ਹੁਣ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ। ਉਹਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਇਸ ਕਰਜ਼ੇ ਦੀ ਪੰਡ ਨੂੰ ਹੌਲਾ ਕੀਤਾ ਜਾਵੇ।
ਬਾਕੀ ਹੁਣ ਤਾਂ ਪ੍ਰੋਬਲਮ ਹੀ ਨੇ ਜੀ, ਪੈਸੇ ਵੀ ਭਰਨੇ ਆ, ਇਹੀ ਟੈਨਸ਼ਨ ਹੈ ਜੀ।
ਇਹ ਜਰਨੀ ਕਿੱਦਾਂ ਸਟਾਰਟ ਹੋਈ ਤੁਹਾਡੀ, ਕਿੱਦਾਂ ਸ਼ੁਰੂਆਤ ਹੋਈ?
ਪਹਿਲਾਂ ਮੈਂ ਸ਼ੁਰੂ 'ਚ ਬਾਈ ਜਨਵਰੀ ਨੂੰ ਗਿਆ।
ਕਿਹੜੇ ਸਾਲ?
ਬਾਈ ਚੌਵੀ।
ਬਾਕੀ ਫਿਰ ਦੁਬਈ ਗਿਆ, ਦੁਬਈ ਤੋਂ ਡੇਢ ਮਹੀਨੇ ਬਾਅਦ ਮੈਂ ਵਾਪਸ ਆ ਗਿਆ ਜੀ। ਫਿਰ ਮੈਨੂੰ ਬੰਬੇ ਤੋਂ ਚਾੜ੍ਹਿਆ ਜੀ ਇਹਨੇ ਸੂਰੀਨੇਮ। ਹੂੰ ਸੂਰੀਨੇਮ ਤੋਂ ਫਿਰ ਅੱਗੇ ਗੱਡੀਆਂ 'ਚ ਗਏ, ਬਸ ਐਂਈ ਜਾਈ ਗਈ ਗੱਡੀਆਂ ਕੰਟਰੀ ਬਾਏ ਕੰਟਰੀ।
ਕਿੱਥੇ ਕਿੱਥੇ ਤੱਕ ਤੁਸੀਂ ਗਏ ਜਿਵੇਂ ਦੁਬਈ ਤੋਂ ਅੱਗੇ ਕਿੱਥੇ?
ਦੁਬਈ ਤੋਂ ਤਾਂ ਜੀ ਵਾਪਸ ਆ ਗਿਆ ਸੀ।
ਠੀਕ ਹੈ, ਉਸ ਤੋਂ ਬਾਅਦ ਕਿੱਥੋਂ ਸਟਾਰਟ ਹੋਈ ਜਰਨੀ?
ਫਿਰ ਬੰਬੇ ਤੋਂ ਸਟਾਰਟ ਹੋਈ ਜੀ ਸੋਲਾਂ ਸਤੰਬਰ ਨੂੰ।
ਏਜੰਟ ਕਿੱਥੇ ਦਾ ਸੀ, ਉਹਨੇ ਕੀ ਭਰੋਸਾ ਦਿੱਤਾ?
ਉਹਨੇ ਤਾਂ ਬਸ ਇਹੀ ਕਿਹਾ ਸੀ ਮੈਂ ਇੱਕ ਨੰਬਰ 'ਚ ਭੇਜੂਗਾ, ਬਾਕੀ ਬਸ ਗਾਹਾਂ ਜਾ ਕੇ ਉਹਨੇ ਡੋਂਕੀ ਸਟਾਰਟ ਕਰਾਤੀ ਜੀ।
ਹਮ।
ਹੂੰ ਉਹਦੇ ਨਾਲ ਕਿੰਨੇ ਕੁ ਜਣੇ ਸੀ ਹੋਰ ਇਸ ਤਰ੍ਹਾਂ ਪੀੜਤ ਜੀ ਤੁਸੀਂ ਪੀੜਤ ਹੋ, ਹੋਰ ਕਿੰਨੇ?
ਹੂੰ। ਹੋਰ ਜੀ ਵੈਸੇ ਕੋਈ ਕਿਤੇ ਦਾ ਕੋਈ ਕਿਤੇ ਦਾ, ਚਾਰ ਪੰਜ ਜਣੇ ਤਾਂ ਹੈਗੇ ਤੇ ਜੀ, ਗਰੁੱਪ 'ਚ ਪਏ ਸੀ।
ਕਿੰਨਾ ਟਾਈਮ ਤੁਸੀਂ ਡੋਂਕੀ ਲਗਾ ਕੇ ਉੱਥੇ ਪਹੁੰਚੇ ਅਮਰੀਕਾ?
ਅੱਠ ਮਹੀਨੇ ਜੀ।
ਅੱਛਾ।
ਹੂੰ।
ਕਿੰਨਾ ਕੁ ਸਟਰਗਲ ਕਰਨਾ ਪਿਆ, ਕੀ ਕੁਛ ਮੁਸ਼ਕਿਲ,
ਬਹੁਤ ਜ਼ਿਆਦਾ, ਬਹੁਤ ਮੁਸ਼ਕਿਲ ਆਈਆਂ ਜੀ।
ਕੀ ਹੋਇਆ, ਸਟਾਰਟ ਦਾ ਉੱਥੇ?
ਮੈਂ ਪਹਿਲਾਂ ਗੱਡੀਆਂ 'ਚ ਬਹੁਤ ਮੁਸ਼ਕਿਲ, ਗੱਡੀ ਦੇ ਚਾਰ ਬੰਦੇ ਜਣੇ ਬਿਠਾਉਣੇ, ਅੱਠ ਦਸ ਬੰਦੇ ਨਹੀਂ ਗਏ।
ਹੂੰ।
ਫਿਰ ਕੱਚੇ ਰਾਹ, ਦੋ ਦੋ ਤਿੰਨ ਤਿੰਨ ਦਿਨ ਇੱਕੇ ਕੰਟਰੀ ਨੂੰ ਕ੍ਰੋਸ ਕਰਨ ਲੱਗ ਗਏ। ਫਿਰ ਅੱਗੇ ਜਾ ਕੇ ਗਾਹਾਂ ਗਾਹਾਂ ਫਿਰ ਪੈਸੇ ਤੁਹਾਡੇ ਬੱਸਾਂ 'ਚ ਕਿਤੇ, ਬਸ ਐਂਈ ਟਰੈਵਲ ਚੱਲੀ ਗਿਆ ਜੀ।
ਖਾਣ ਪੀਣ ਨੂੰ ਕੀ ਮਿਲਦਾ?
ਖਾਣ ਪੀਣ ਨੂੰ ਤਾਂ ਜੀ ਬਸ ਉਹਨਾਂ ਦੀ ਮਰਜ਼ੀ ਤੀ ਜੀ, ਦੇ ਤਾ ਠੀਕ ਆ, ਚੌਲ ਚੂਲ ਜੇ ਦੇ ਦਿੰਦੇ ਤੇ।
ਕਿਵੇਂ ਟਾਈਮ ਕਿੱਦਾਂ ਸਪੈਂਡ ਕੀਤਾ?
ਟਾਈਮ ਤਾਂ ਜੀ ਬਸ ਐਂਈ ਕਿਤੇ ਬਿਠਾ ਲਿਆ, ਕਿਤੇ ਮਹੀਨਾ ਬਿਠਾ ਲਿਆ, ਕਿਤੇ ਦਸ ਦਿਨ ਬਿਠਾ ਲਿਆ, ਬਸ ਐਂਈ ਬਿਠਾ ਬਿਠਾ ਕੇ ਅੱਗੇ ਕੱਢਦੇ ਰਹੇ।
ਹੂੰ। ਸੁੱਖ ਨੇ ਜੋ ਕੁਛ ਇੱਥੋਂ ਜਾ ਕੇ ਆਪਣੇ ਗਏ ਸੀ, ਹੁਣ ਉਹ ਚਕਨਾਚੂਰ ਹੋ ਗਏ, ਕੀ ਕਹਿਣਾ?
ਬਸ ਜੀ ਹੁਣ ਤਾਂ ਬਰਬਾਦੀ ਹੋ ਗਈ ਜੀ, ਹੁਣ ਤਾਂ ਕੁਛ ਰਿਹਾ ਹੀ ਨਹੀਂ ਸਾਰਾ ਕੁਛ।
ਕਿੰਨੇ ਜਾਣੇ ਸੀ ਤੁਹਾਡੇ ਨਾਲ ਦੇ ਸਾਥੀ ਤੇ?
ਅਸੀਂ ਐਂ ਤਾਂ ਜੀ ਹੁਣ ਜਗ੍ਹਾ ਜਗ੍ਹਾ ਤੋਂ ਇਕੱਠੇ ਕਰਕੇ ਪੰਦਰਾਂ ਵੀਹ ਜਣੇ ਤਾਂ ਕਰੇ ਦਿੰਦੇ ਤੇ ਜੀ, ਫਿਰ ਅੱਗੇ ਤੋਰ ਦਿੰਦੇ ਨੇ।
ਗਰੁੱਪ 'ਚ ਭੇਜ ਕੇ
ਹਾਂਜੀ ਗਰੁੱਪ।
ਤੁਹਾਡਾ ਜਿਹੜਾ ਜਿਹੜਾ ਏਜੰਟ ਕਿੱਥੇ ਦਾ ਸੀ, ਕੀ ਨਾਮ ਸੀ, ਕਿੰਨੇ ਪੈਸੇ ਦਾ ਕੈਸ਼ ਲਿਆ ਜਾਂ ਚੈੱਕ ਲਿਆ?
ਕੁਛ ਤਾਂ ਉਹਨੂੰ ਕੈਸ਼ ਦਿੱਤੇ ਜੀ, ਕੁਛ ਆਹ ਅਕਾਊਂਟ 'ਚ ਪੈਸੇ ਪਾਏ ਜੀ ਉਹਦੇ।
ਤੇ ਕਿਵੇਂ?
ਏਜੰ ਏਜੰਟ ਦਿੱਲੀ ਦਾ ਸੀ ਜੀ, ਅਨਿਲ ਬੱਤਰਾ ਨਾਮ ਸੀ ਉਹਦਾ।
ਹਮ।
ਹੂੰ।
ਤੇ ਤੁਸੀਂ ਫਿਰ ਅੱਠ ਮਹੀਨੇ ਦਾ ਤੁਸੀਂ ਤੁਹਾਡੇ ਇਸੇ ਤਰ੍ਹਾਂ ਵੇਸਟ ਹੋ ਗਏ, ਫਿਰ ਅਮਰੀਕਾ ਤੁਸੀਂ ਕਦੋਂ, ਕਿੰਨੇ ਦਿਨ ਹੋ ਗਏ ਉੱਥੇ, ਫਿਰ ਕਿਵੇਂ ਤੁਹਾਨੂੰ ਚੱਕ ਕੇ ਲਿਆਏ ਉੱਥੋਂ, ਜਿਹੜਾ ਹੈਗਾ ਕੀ ਕਹਿ ਕੇ ਤੁਹਾਨੂੰ ਲੈ ਕੇ ਗਏ?
ਉੱਥੇ ਅਮਰੀਕਾ ਤਾਂ ਜੀ ਅਸੀਂ ਫਿਰ ਪਹਿਲਾਂ ਸਾਨੂੰ can can ਬਿਠਾ ਕੇ ਰੱਖਿਆ ਦਸ ਦਿਨ। ਉਹ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਫਲੈਟ ਕਰਾਈ ਡੁਪਲੀਕੇਟ ਜਿਹੀ I D ਜਿਹੀ ਬਣਾ ਕੇ, ਫਿਰ ਤੇਜ਼ਬਾਨਾ ਲੈ ਗਏ ਸਾਨੂੰ। ਤੇਜ਼ਬਾਨਾ ਚੌਵੀ ਤਰੀਕ ਨੂੰ ਟੱਪੇ ਹਾਂ ਅਸੀਂ ਕੰਧ। ਬਸ ਉੱਥੇ ਅਸੀਂ ਵੇਟ ਕਰੀ, ਪੈਟਰੋਲਿੰਗ ਵਾਲੇ ਆ ਗਏ, ਸਾਨੂੰ ਫਿਰ ਅਰੈਸਟ ਕਰਕੇ ਲੈ ਗਏ।
ਅਤੇ ਉੱਥੇ ਅਸੀਂ ਨੌ ਦਿਨ ਰਹੇ।
ਉੱਥੇ ਕਿੰਨੇ ਦਿਨ ਰਹੇ ਫਿਰ?
ਜ਼ਬਰਦਸਤੀ।
ਹਾਂ ਜੀ, ਨੌ ਦਿਨ ਸਾਨੂੰ ਬਹੁਤ ਔਖਾ ਰਹੇ ਜੀ ਉੱਥੇ ਅਸੀਂ।
ਕਿਵੇਂ ਸਰਵਾਈਵ ਕੀਤਾ?
ਬਸ ਐਂਈ ਚਿਪਸ ਚੁਪਸ ਦੇ ਦਿੰਦੇ ਖਾਣ ਨੂੰ, ਬਾਕੀ ਮਾੜਾ ਮੋਟਾ ਫਰੂਟੀ ਫਰਾਟੀ ਦੇ ਤੀ। ਕੱਪੜੇ ਤਾਂ ਸਿੰਗਲ ਏ ਅਤੇ ਕੋਈ ਮੋਟਾ ਕੱਪੜਾ ਨਹੀਂ ਦਿੱਤਾ ਪਾਉਣ ਸਾਨੂੰ। ਏ ਸੀ ਫੁੱਲ ਛੱਡ ਦਿੰਦੇ ਤੇ ਉਹ ਵੀ ਉਹ ਫੋਇਲ ਪੇਪਰ ਜਿਹੇ ਹੁੰਦੇ ਨੇ, ਉਹੀ ਦਿੰਦੇ ਤੇ ਸਾਨੂੰ ਬਸ ਜ਼ਿਆਦਾ ਲੈਣ ਨੂੰ। ਬਸ ਘੰਟਾ ਪੈ ਗਿਆ ਜਦੇ ਆ ਗਏ, ਕਦੇ ਨੰਬਰ ਚੈੱਕ ਕਰਾਓ ਜੀ, ਕਦੇ ਸਫਾਈ ਕਰਨੀ, ਪੂਰੀ ਪੂਰੀ ਐਂ ਟੌਰਚਰ ਕਰਿਆ ਉਹਨਾਂ ਨੇ, ਪੈਣ ਨਹੀਂ ਦਿੱਤਾ। ਜਦ ਹਾਂ, ਟੌਰਚਰ ਕਰਦੇ ਰਹੇ।
ਅੱਠ ਨੌ ਦਿਨ ਤੁਹਾਨੂੰ ਟੌਰਚਰ ਕਰਦੇ?
ਜਿਹੜੇ ਜੰਗਲ 'ਚ ਲੰਘ ਕੇ ਗਏ, ਉਹ ਕਿੰਨਾ ਕੁ ਮੁਸ਼ਕਲ?
ਉਹ ਤਾਂ ਬਹੁਤ ਮੁਸ਼ਕਿਲ ਆ ਜੀ।
ਕਿਵੇਂ ਕਿਵੇਂ ਗਏ?
ਮੈਂ ਉੱਥੋਂ ਪੈਦਲ ਚੱਲ ਪਏ ਜੀ, ਪਹਿਲਾਂ ਕਿਸ਼ਤੀ ਲੱਗੀ ਸਾਡੀ ਕਪੂਰਖਾਨਾ ਤੋਂ, ਕਿਸ਼ਤੀ ਰਾਹੀਂ ਗਏ, ਫਿਰ ਉੱਥੋਂ ਅਸੀਂ ਪੈਦਲ ਹੋ ਗਏ ਜੀ। ਵਿੱਚੇ ਜੰਗਲਾਂ ਦੇ, ਪਹਾੜਾਂ ਦੇ, ਨਦੀਆਂ ਪਾਰ ਕਰਕੇ ਡਿੱਗਦੇ ਢਹਿੰਦੇ ਵੀ ਜਾਈ ਗਏ ਭੁੱਖ ਨਿਭਾਉਣੀ।
ਜਿਹੜਾ
ਕਿੰਨੇ ਕਿੰਨੇ ਦਿਨ ਭੁੱਖੇ ਰਹੇ ਤੁਸੀਂ?
ਕਦੇ ਤਿੰਨ ਦਿਨ, ਕਦੇ ਚਾਰ ਦਿਨ ਇਹ ਲੋਟ ਰਹੇ। ਜੰਗਲਾਂ 'ਚ ਤਾਂ ਕੁਛ ਮਿਲਿਆ ਨਹੀਂ ਜੀ ਖਾਣ
ਕੋਈ ਮਰ ਵੀ ਗਿਆ ਹੋਊਗਾ ਇਸ ਤਰ੍ਹਾਂ ਮਤਲਬ ਕਰਦੇ ਕਰਦੇ, ਕਿਸ ਤਰ੍ਹਾਂ ਇੰਸੀਡੈਂਟ ਤੇ?
ਨੂੰ। ਹਾਂ, ਸੁਣਿਆ ਤਾਂ ਹੈਗਾ ਜੀ ਸਾਨੇ ਵੀ ਹਾਂ ਮਰੇ ਨੇ, ਪਰ ਸਾਨੂੰ ਕੋਈ ਲਾਸ਼ ਲੂਸ਼ ਵਗੈਰਾ ਨਹੀਂ ਕੋਈ। ਹੂੰ।
ਜਿਹੜੇ ਤੁਸੀਂ ਪੰਤਾਲੀ ਲੱਖ ਦੀ ਗੱਲ ਕਰਦੇ ਹੋ, ਉਹ ਕਿਵੇਂ ਤੁਸੀਂ ਸਾਰਾ ਅਰੇਂਜ ਕਰਿਆ?
ਮੈਂ ਸਾ ਘਰ 'ਤੇ ਲੋਨ ਲਿੱਤਾ ਜੀ, ਸਾਢੇ ਪੰਦਰਾਂ ਲੱਖ ਦਾ ਲੋਨ ਲਿੱਤਾ ਜੀ।
ਹੂੰ।
ਬਾਕੀ ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰੇ ਜੀ, ਕੁਛ ਗਹਿਣੇ ਗੁਹਣੇ ਤੇ ਉਹ ਵੇਚੇ, ਬਸ ਐਂ ਕਰਕੇ ਪੈਸੇ।
ਜ਼ਮੀਨ ਵੀ ਵਿਕੀ ਕਿੰਨੇ ਹੋ?
ਜ਼ਮੀਨ ਤਿੰਨ ਵਿੱਘੇ ਜ਼ਮੀਨ ਤੀ ਉਹ ਵੇਚਤੀ।
ਤੁਹਾਡੇ ਕੋਲ ਤਾਂ ਉਹੀ ਪੁੰਜੀ ਸੀ।
ਹਾਂ ਜੀ, ਉਹੀ ਤੀ ਜੀ।
ਤੇ ਕਿਸ ਜਿਹੜੇ ਹੈਗੇ ਮਕਸਦ ਨੂੰ ਲੈ ਕੇ ਤੁਸੀਂ ਉੱਥੇ ਗਏ ਸੀ?
ਬਸ ਆਹੀ ਬੱਚਿਆਂ ਦੇ ਭਵਿੱਖ ਬਾਰੇ ਵੀ ਹਾਂ ਵੀ ਇਹਨਾਂ ਦਾ ਇੱਥੇ ਚੱਲ ਕੰਮ ਤੋਰ ਦਿਓ। ਮੈਂ ਤਾਂ ਪਹਿਲਾਂ ਹੀ ਮੈਂ ਬਾਹਰ ਰਿਹਾ ਜੀ ਦਸ ਸਾਲ, ਉੱਥੇ ਲੀਗਲ ਤਰੀਕੇ ਨਾਲ ਮੈਂ ਵਰਕ ਪਰਮਿਟ 'ਤੇ ਰਿਹਾ। ਆ ਕੇ ਫਿਰ ਮੈਂ ਚੱਲ ਕੰਮ ਤੋਰ ਲਿਆ, ਫਿਰ ਮੇਰਾ ਸਰਿਆ ਨਹੀਂ ਗਾ ਜੀ, ਬੱਚਿਆਂ ਦਾ ਫਿਊਚਰ ਵਾਸਤੇ ਮੈਨੂੰ ਫੇਰ ਤੋਂ ਕਦਮ ਚੱਕਣਾ ਪੈ ਗਿਆ ਜੀ।
ਬੱਚੇ ਕੀ ਕਰਦੇ ਨੇ?
ਬੱਚੇ ਸਟੱਡੀ ਕਰਦੇ ਨੇ, ਇੱਕ ਛੇਵੀਂ ਕਲਾਸ 'ਚ ਜੀ, ਇੱਕ ਗਿਆਰ੍ਹਵੀਂ 'ਚ।
ਕਿਹੜੀ ਕਿਹੜੀ ਹੂੰ। ਤੇ ਬੱਚਿਆਂ ਦੇ ਭਵਿੱਖ ਲਈ ਤੁਸੀਂ ਗਏ ਸੀ।
ਹਾਂ ਜੀ।
ਤੇ ਜਦੋਂ ਤੁਹਾਨੂੰ ਉੱਥੇ ਡਿਪੋਰਟ ਕੀਤਾ ਤੇ ਫਿਰ ਕਿਵੇਂ ਤੁਹਾਨੂੰ ਲੈ ਕੇ ਗਏ, ਕਿੰਨੇ ਬੰਦੇ ਸੀਗੇ ਉੱਥੇ?
ਸਾਨੂੰ ਇੱਕ ਸੌ ਚਾਰ ਬੰਦਿਆਂ ਨੂੰ ਰਿਪੋਰਟ ਕਰਿਆ ਜੀ ਇੱਥੋਂ।
ਹੂੰ।
ਬਸ ਸਾਨੂੰ ਉੱਥੋਂ ਪਹਿਲਾਂ ਹੱਥਕੜੀਆਂ ਲਾ ਕੇ ਸਾਡੇ ਹੱਥਾਂ ਪੈਰਾਂ 'ਤੇ ਉੱਥੇ ਲੈ ਗਏ, ਫਿਰ ਬੱਸ 'ਚ ਬਿਠਾ ਕੇ ਸਾਨੂੰ, ਬੱਸ 'ਚੋਂ ਫਿਰ ਸਾਨੂੰ ਹਨੇਰੇ ਹਨੇਰੇ 'ਚ ਲੈ ਕੇ ਗਏ। ਫਿਰ ਸਾਨੂੰ ਅੱਗੇ ਆਹ ਜਿਹੜਾ ਏਅਰਫੋਰਸ ਦਾ ਜਹਾਜ਼ ਹੁੰਦਾ ਉਹ 'ਚ ਲੈ ਗਏ। ਸਾਨੂੰ ਐਂ ਤੀ ਵੀ ਚੱਲ ਛੱਡਣਗੇ, ਵੀ ਚੱਲ ਦੂਰ ਆ, ਵੀ ਅੱਗੇ ਜਾ ਕੇ ਛੱਡ ਦੇਣਗੇ, ਵੀ ਚੱਲ ਦੋ ਘੰਟੇ ਨਿਕਲੇ, ਤਿੰਨ ਨਿਕਲੇ, ਫਿਰ ਸਾਡੀ ਆਸ ਟੁੱਟ ਗਈ ਜੀ। ਬਸ ਫਿਰ ਉਸ ਤੋਂ ਬਾਅਦ ਤਾਂ ਨਮੋਸ਼ੀ ਛਾਈ ਰਹੀ।
ਹੂੰ। ਅੰਮ੍ਰਿਤਸਰ ਕਦੋਂ ਪਹੁੰਚੇ ਤੁਸੀਂ?
ਅਸੀਂ ਦੋ ਢਾਈ ਕੁ ਵਜੇ ਪਹੁੰਚ ਗਏ ਉੱਥੇ।
ਠੀਕ ਹੈ। ਘਰੇ ਨਾਭੇ ਘਰੇ ਕਦੋਂ ਪਹੁੰਚੇ?
ਨਾਭੇ ਅਸੀਂ ਗਿਆਰਾਂ ਕੁ ਵਜੇ, ਸਾਢੇ ਕੁ ਗਿਆਰਾਂ ਵਜੇ।
ਹੂੰ
ਹੁਣ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੁਸੀਂ?
ਬਸ ਮੰਗ ਕੀ ਕਰੀਏ ਜੀ, ਕੋਈ ਆਸ ਤਾਂ ਹੈ ਨਹੀਂ ਕੁਛ ਬਣੂਗਾ ਜੀ।
ਹੂੰ
ਜੇ ਪਹਿਲਾਂ ਹੀ ਆਸ ਹੁੰਦੀ ਕਾਹਨੂੰ ਜਾਂਦੇ।
ਹੂੰ। ਇੰਨੇ ਪੈਸੇ ਵੀ ਲਾ ਕੇ, ਸਾਰੀ ਜਿਹੜੀ ਪੂੰਜੀ ਵਰਤੀ, ਕਰਜ਼ਾ ਚੱਕ ਕੇ, ਘਰ ਗਹਿਣੇ, ਇੱਕ ਤਰ੍ਹਾਂ ਗਹਿਣੇ ਰੱਖਿਆ ਗਿਆ, ਘਰ ਵੀ ਰੱਖ ਲਏ।
ਹਾਂ ਹਾਂ ਜੀ, ਗਹਿਣੇ ਹੀ ਕਰਤਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਹੁਣ ਕੀ ਕਹੀਏ ਜੀ, ਬਸ ਬਰਬਾਦੀ ਹੋ ਗਈ।
ਹੂੰ
ਬਸ ਹੁਣ ਕੋਈ ਹੱਲ ਹੀ ਨਹੀਂ ਹੈਗਾ ਜੀ, ਕੀ ਕਰੀਏ ਹੁਣ।
ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਹੁਣ ਮੈਨੂੰ ਤਾਂ ਕੋਈ ਆਸ ਹੈ ਨਹੀਂ ਜੀ, ਪਹਿਲਾਂ ਹੀ ਹੁੰਦਾ ਸਰਕਾਰ ਕਰਦੀ ਹੁੰਦੀ ਕਾਹਨੂੰ ਕਦਮ ਪੱਟਦੇ ਜੀ।
ਹੂੰ।
ਤੇ ਹੁਣ ਕੀ ਕੁਛ ਚੱਲ ਰਿਹਾ ਹੈ?
ਹੁਣ ਤਾਂ ਜੀ ਬਸ ਹੁਣ ਤਾਂ ਦਿਮਾਗ ਖਰਾਬ ਹੋਇਆ ਬਾਈ, ਹਲੇ ਕੁਛ ਨਹੀਂ ਸੋਚ ਰਹੇ ਹੁਣ ਤਾਂ।
ਹੁਣ ਤਾਂ ਇਹ ਪੁੱਛਣਾ ਵੀ ਕਰਜ਼ਾ ਕਰਜ਼ਾ ਕਿਵੇਂ ਉਤਾਰਨਾ?
ਘੁੰਮੀ ਜਾਂਦਾ ਦਿਮਾਗ। ਹਾਂ, ਬਸ ਉਹੀ ਸੋਚੀ ਜਾਂਦੇ ਹਾਂ, ਦਿਮਾਗ ਖਰਾਬ ਹੋਈ ਜਾਂਦਾ ਜੀ ਸੋਚ ਸੋਚ ਕੇ ਵੀ ਕੀ ਕੀ ਕਰਾਂਗੇ, ਕਿਵੇਂ ਕਰਾਂਗੇ।
ਹੂੰ। ਤਾਂ ਕੀ ਲੱਗਦਾ, ਜਿਵੇਂ ਸਰਕਾਰ ਕਿਸਾਨਾਂ ਦਾ ਕਰਜ਼ਾ ਤਾਂ ਮਾਫ਼ ਕਰੇ ਦਿੰਦੀ ਹੈ, ਤੁਹਾਡਾ ਵੀ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ। ਜਦ ਹੁਣ ਮੋਦੀ ਸਰਕਾਰ ਨੇ ਬੁਲਾਇਆ, ਫਿਰ ਉਹ ਹੱਲ ਵੀ ਕਰੇ ਜੀ ਸਾਡਾ।
ਹੂੰ, ਹੂੰ,
ਜਦੋਂ ਇੰਨੇ ਇੰਨੇ ਪੈਸੇ ਉਹਨਾਂ ਉਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਨੇ ਪੰਜਾਬੀਆਂ ਨੂੰ। ਉਹ ਫਿਰ ਹੱਲ ਵੀ ਸੋਚੇ,
ਹੂੰ।
ਰੁਜ਼ਗਾਰ ਦੇਵੇ ਆਦਮੀ, ਜਾਂ ਕੋਈ ਪੈਸਿਆਂ ਦਾ ਹੱਲ ਕਰੇ।
ਵੀਰਪਾਲ ਕੌਰ।
ਵੀਰਪਾਲ ਜੀ, ਅੱਠ ਮਹੀਨੇ ਜਿਹੜਾ ਹੈਗਾ ਤੁਹਾਡਾ ਪਤੀ ਬਾਹਰ ਰਿਹਾ, ਜੰਗਲਾਂ ਵਿੱਚ ਰਿਹਾ, ਤੇ ਅਜੇ ਨੌ ਕੁ ਦਿਨ ਹੋਏ ਸੀ ਅਮਰੀਕਾ ਵਿੱਚ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਮੁਸ਼ਕਲ ਆਈ ਤੁਹਾਨੂੰ?
ਕੋਈ ਨਹੀਂ, ਆਰਾਮ ਨਾਲ। ਕਦੋਂ ਤੁਹਾਡੀ ਇਹਨਾਂ ਨਾਲ ਗੱਲ ਕਦੋਂ ਹੋਈ?
ਤੇਈ ਤੇਈ ਤਰੀਕ ਨੂੰ ਹੋਈ ਸੀ ਜੀ, ਤੇਈ ਚੌਵੀ ਨੂੰ, ਉਸ ਤੋਂ ਬਾਅਦ ਨਹੀਂ ਹੋਈ ਹੈਗੀ।
ਤੇ
ਹਾਂਜੀ।
ਜਨਵਰੀ ਤੇ ਹੀ?
ਹਾਂਜੀ।
ਕੀ ਗੱਲ ਹੋਈ ਸੀ?
ਕੁਛ ਨਹੀਂ, ਬਸ ਐਵੇਂ ਹੀ ਦੱਸਿਆ ਸੀਗਾ ਵੀ ਮੈਂ ਲੰਘੂਗਾ ਅੱਜ ਵੀ, ਉਸ ਤੋਂ ਬਾਅਦ ਪਤਾ ਨਹੀਂ ਵੀ ਮਹੀਨਾ ਨਾ ਗੱਲ ਹੋਵੇ, ਜਿੰਨੇ ਦਿਨ ਵੀ ਨਾ ਹੋਵੇ, ਵੀ ਸੋਚ ਨਾ ਕਰਿਓ। ਹੋਰ ਨਹੀਂ ਗੱਲ ਹੋਈ, ਉਸ ਤੋਂ ਬਾਅਦ ਨਹੀਂ ਫੋਨ ਆਇਆ ਕੋਈ ਵੀ।
ਫਿਰ ਤੁਹਾਡੀ ਛੇ ਹੂੰ
ਰਾਤ ਆਏ ਨੇ ਬਸ ਸਾਢੇ ਗਿਆਰਾਂ ਵਜੇ, ਸਾਡੇ ਕੋਲ ਨਹੀਂ ਆਏ ਹੈਗੇ, ਆਪਣੇ ਭਾਈ ਕੋਲ ਚਲੇ ਗਏ ਤੇ ਉੱਧਰ।
ਹੂੰ।
ਸਾਡੇ ਲਵੇ ਤਾਂ ਸਵੇਰੇ ਹੀ ਆਏ ਨੇ, ਸਵੇਰੇ ਪਤਾ ਲੱਗਿਆ ਸਾਨੂੰ।
ਫਿਰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਤੋਂ ਤੁਹਾਡੇ ਫਿਰ ਜਿਹੜਾ ਹੈਗਾ ਕਰਜ਼ਾ ਚੱਕ ਕੇ ਤੁਹਾਨੂੰ ਆਸ ਸੀ ਵੀ ਜਿਹੜਾ ਹੈਗਾ ਪਰਵਰਿਸ਼ ਹੋਊਗੀ ਬੱਚਿਆਂ ਦੀ ਵਧੀਆ, ਹੁਣ ਕਰਜ਼ਾ ਵੀ ਚੜ੍ਹ ਗਿਆ ਤੇ ਇਹ ਡਿਪੋਰਟ ਵੀ ਕਰਤੇ, ਅਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ। ਹੁਣ ਇਹ ਸਾਰਾ ਤਾਂ ਹੀ ਕਹਿੰਦੇ ਨੇ ਮੋਦੀ ਨੇ ਕਰਿਆ ਜੀ। ਹੁਣ ਫਿਰ ਮੋਦੀ ਫਿਰ ਜਾਂ ਤਾਂ ਸਾਨੂੰ ਖਰਚਾ ਵੀ ਦਵਾਵੇ। ਹੁਣ ਸਾਡਾ ਤਾਂ ਇੰਨਾ ਨੁਕਸਾਨ ਹੋ ਗਿਆ, ਸਾਡੇ ਲਈ ਤਾਂ ਕੁਛ ਵੀ ਨਹੀਂ ਬਚਿਆ ਹੈਗਾ। ਹੁਣ ਅੱਗੇ ਮੇਰੇ ਦੋ ਜਵਾਕ ਨੇ, ਅਸੀਂ ਕਿੱਥੋਂ ਕਰਾਂਗੇ?
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡਾ ਜਿਹੜਾ ਖਰਚਾ ਹੋਇਆ ਸਾਨੂੰ ਉਹ ਮਿਲਣਾ ਚਾਹੀਦਾ ਜੀ। ਨਹੀਂ ਮੇਰੇ ਜਵਾਕ ਨੂੰ ਕਿਸੇ ਨੂੰ ਨੌਕਰੀ ਦੇਣ, ਕੁਛ ਤਾਂ ਕਰਨ, ਕੁਛ ਵੀ ਨਹੀਂ ਕਰਦੇ ਹੈਗੇ। ਸੋਚਿਆ ਸੀ ਵੀ ਚੱਲ ਸੈੱਟ ਹੋ ਜਾਣਗੇ ਸਾਡੇ ਜਵਾਕ, ਨਹੀਂ ਜਾਣਗੇ ਬਾਹਰ, ਇੱਥੇ ਹੀ ਰਹਿਣਗੇ।
ਤੁਸੀਂ ਅੱਠ ਮਹੀਨੇ ਫਿਰ ਕਿਵੇਂ ਕੱਢੇ ਆ ਇੱਥੇ ਘਰ ਵਿੱਚ?
ਬਹੁਤ ਔਖੇ ਕੱਢੇ ਨੇ ਵੀਰ ਜੀ।
ਹੂੰ।
ਘਰੇ ਕਈ ਵਾਰੀ ਸੌਦਾ ਵੀ ਨਹੀਂ ਹੁੰਦਾ ਸੀਗਾ ਸਾਡੇ। ਨਾ ਜਵਾਕਾਂ ਦੀ ਫੀਸ ਭਰੀ ਜਾਂਦੀ ਹੈ, ਹੁਣ ਵੀ ਨਹੀਂ ਭਰੀ, ਹਲੇ ਵੀ ਖੜੀ ਹੈਗੀ। ਆਸ 'ਤੇ ਬੈਠੇ ਤੇ ਵੀ ਚੱਲ ਹੁਣ ਪਹੁੰਚ ਜੂ, ਹੁਣ ਪਹੁੰਚ ਜੂ। ਏਜੰਟ ਨੇ ਤਾਂ ਇੱਕ ਮਹੀਨੇ ਦਾ ਕਿਹਾ ਸੀ ਵੀ ਮਹੀਨੇ 'ਚ ਪਹੁੰਚਾ ਦੂੰਗਾ ਮੈਂ, ਫਿਰ ਵੀ ਨੌ ਮਹੀਨੇ ਅੱਠ ਮਹੀਨੇ ਲਾ ਤੇ। ਨੌ ਮਹੀਨਿਆਂ ਬਾਅਦ ਉਹਨਾਂ ਨੇ ਤਾਂ ਬਸ ਇੱਕ ਉਹ ਕਰਿਆ ਆਪਣਾ ਵੀ ਹਾਂ ਚੱਲ ਮੈਂ ਤਾਂ ਟਪਾ ਤਾ। ਉਹਨਾਂ ਨੂੰ ਪਹਿਲਾਂ ਹੀ ਕਹਿ ਰਹੇ ਸੀਗੇ ਵੀ ਨਹੀਂ ਜਾਣਾ, ਬਾਅਦ 'ਚ ਨਹੀਂ ਜਾਣਾ ਹੈਗਾ। ਜਦ ਤੱਕ ਕਹਿੰਦਾ ਸੀ ਮੈਂ ਪੰਦਰਾਂ ਦਿਨਾਂ 'ਚ ਪਹੁੰਚਾ ਦੂੰਗਾ, ਇੱਕ ਮਹੀਨੇ 'ਚ ਪਹੁੰਚਾ ਦੂੰਗਾ।
ਏਜੰਟ 'ਤੇ ਵੀ ਸਾਰੀ ਕਾਰਵਾਈ ਹੋਣੀ ਚਾਹੀਦੀ ਜਿਸ ਤਰ੍ਹਾਂ ਦੀ।
ਹਾਂਜੀ, ਹੋਣੀ ਚਾਹੀਦੀ ਹੈ ਜੀ। ਸਾਰਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ।
ਕਈ ਬਰਬਾਦ ਹੋ ਗਏ ਜਮਾਂ। ਪੈਸਾ ਕੁਛ ਨਹੀਂ ਆਉਂਦਾ ਜੀ। ਅੱਠ ਮਹੀਨੇ ਹੋ ਗਏ ਘਰੋਂ ਗਏ। ਆ ਕੋਈ ਗੱਲ ਹੁੰਦੀ ਸੀ ਚੱਜ ਨਾਲ। ਕਹਿੰਦੇ ਇੱਕ ਮਹੀਨੇ ਚ ਪਹੁੰਚ ਜੂਗਾ ਜੀ। ਰੋਟੀ ਪਾਣੀ ਤੋਂ ਪਰ ਉਹ ਗਹਿਣੇ ਟਿਕ ਗਿਆ ਜੀ, ਕੁਛ ਨਹੀਂ ਰਿਹਾ ਅੱਲੂ ਪੱਲੂ। ਤੇ ਇਹ ਮੰਗ ਕਰਦੇ ਆ ਜੀ, ਜੋ ਸਾਡਾ ਉਹ ਹੋਇਆ ਸਾਨੂੰ ਮਿਲਣਾ ਚਾਹੀਦਾ ਜੀ।
ਤੁਹਾਨੂੰ ਤਾਂ ਕਾਫੀ ਉਮੀਦਾਂ ਤੀਆਂ ਵੀ ਜਿਹੜਾ ਹੈਗਾ ਉੱਥੇ ਚਲਾ ਜਾਊਗਾ, ਸਾਡੀ ਪਰਵਰਿਸ਼ ਉਹ ਬੱਚਿਆਂ ਦੀ ਵੀ ਹੋਊਗੀ।
ਬਹੁਤ ਹੀ। ਹਾਂਜੀ, ਪਰ ਵੀ ਗਹਿਣੇ ਰੱਖਤਾ ਜੀ, ਵੀ ਜਾਊਗਾ ਕੁਛ ਬਣੂਗਾ ਜਵਾਕਾਂ ਦਾ, ਗਾਹਾਂ ਬੱਚਿਆਂ ਦਾ ਵੀ ਸੋਚਿਆ, ਬਹੁਤ ਕੁਛ ਸੋਚਿਆ ਸੀ।
ਹੂੰ। ਹੂੰ।
ਤਾਂ ਰੋਟੀ ਤੋਂ ਵੀ ਮਜ਼ਾ ਮਜਾਜ ਹੋਏ ਪਿਆ।
ਫਿਰ ਅੱਠ ਮਹੀਨੇ ਫਿਰ ਤੁਹਾਡਾ ਵੀ ਜਿਹੜਾ ਹੈ ਘਰ ਦਾ ਗੁਜ਼ਾਰਾ ਮੁਸ਼ਕਿਲ ਹੋ ਗਿਆ ਹੋਣਾ, ਕਿਉਂ ਇਹਨਾਂ ਦੇ ਸਿਰ 'ਤੇ ਤੇ ਘਰ।
ਮੁਸ਼ਕਲ ਹੋ ਗਿਆ ਜੀ।
ਉਹ
ਮਸਾਂ ਟਾਈਮ ਪਾਸ ਕਰਦੇ ਆ ਜੀ, ਰੋਟੀ ਤੋਂ ਵੀ ਇੱਕ ਟਾਈਮ ਰੋਟੀ ਖਾ ਲੈਂਦੇ ਤੇ ਦੋ ਟਾਈਮ ਭੁੱਖੇ ਰਹਿ ਕੇ।
ਉਹ ਤੁਹਾਡਾ ਜਮਾਈ ਆ, ਇਹਨਾਂ ਦੇ ਮਾਤਾ ਪਿਤਾ ਵੀ ਨਹੀਂ ਹੈਗੇ, ਇਹ ਵੀ ਐਕਸਪਾਇਰ ਹੋ ਚੁੱਕੇ ਨੇ।
ਅਜੇ ਉਹ ਤਾਂ ਬਹੁਤ ਟਾਈਮ ਹੋ ਗਿਆ ਜੀ।
ਹੂੰ।
ਹੁਣ ਮਤਲਬ ਕੀ ਕਹਿਣਾ ਚਾਹੁੰਦੇ ਹੋ ਇਸ ਬਾਬਤ?
ਕੀ ਮੰਗ ਕਰਦੇ ਸੀ?
ਇਹਨਾਂ ਦਾ ਡੈਡੀ ਵੀ ਨਹੀਂ ਹੈਗਾ ਜੀ, ਮੈਂ ਹੀ ਆ ਇਕੱਲੀ ਬਸ, ਉਹ ਵੀ ਕੱਦੇ ਦੇ ਉਹ ਹੋਏ ਹੋਏ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡਾ ਜੋ ਉਹ ਹੋਇਆ ਵੀ ਸਾਨੂੰ ਉਹ ਹੋਣਾ ਚਾਹੀਦਾ, ਬੱਚਿਆਂ ਦੇ ਰੋਟੀ ਦਾ ਹੀਲਾ ਹੋਣਾ ਚਾਹੀਦਾ।
ਹੂੰ।
ਹੁਣ ਤਾਂ ਕਿਸੇ ਨੂੰ ਮੰਗਣ ਜੋਗਰੇ ਵੀ ਨਹੀਂ ਜੀ, ਅਸੀਂ ਤਾਂ ਸਾਰਾ ਕੁਝ ਉਹ ਕਰਕੇ ਲੈ ਕੇ ਸਾਰਾ ਕੁਝ ਉਹ ਕਰਤਾ। ਚੱਲ ਜਾਊਗਾ ਦੋ ਪੈਸੇ ਕਮਾ ਕੇ, ਸਾਨੂੰ ਕੋਈ ਉਮੀਦ ਹੈਗੀ ਤੀ ਵੀ ਕੁਛ ਕਰ ਲਾਂਗੇ ਜੀ। ਜਿਹੜਾ ਹੈਗਾ ਸੀ ਜੀ ਸਾਰਾ ਕੁਛ ਲਾ ਤਾ ਜੀ ਅਸੀਂ ਤਾਂ।